ਪੁੱਜੇ ਹੋਏ ਹਮੇਸ਼ਾ ਸਾਡੀ ਦਾਖਲਾ ਮੁਹਿੰਮ ਨੂੰ ਵੱਧ ਚੜ੍ਹ ਕੇ ਹੁਲਾਰਾ ਦੇਣ ਦੇ ਲਈ ਹਮੇਸ਼ਾ ਤਿਆਰ ਸਰਦਾਰ ਗੁਰਦੇਵ ਸਿੰਘ ਦੇਵਮਾਨ ਜੀ, ਤੇ ਇਸ ਫੰਕਸ਼ਨ ਦੇ ਵਿੱਚ ਸਪੈਸ਼ਲ ਤੌਰ ਤੇ ਪੁੱਜੇ ਹੋਏ ਮਹਾਨ ਕਲਾਕਾਰ ਹਰਜੀਤ ਹਰਮਨ ਜੀ, ਮੈਂ ਉਹਨਾਂ ਦਾ ਇੱਥੇ ਆਉਣ ਤੇ ਸਵਾਗਤ ਕਰਦੀ ਹਾਂ। ਅੱਜ ਪਟਿਆਲਾ ਜ਼ਿਲ੍ਹਾ ਦੇ ਭਾਦਸੋਂ 2 ਬਲਾਕ ਦੇ ਵਿੱਚ ਜੋ ਹਰ ਸਾਲ ਅਸੀਂ ਕਰਦੇ ਹਾਂ ਕਿ ਕਲਸਟਰ ਲੈਵਲ ਤੇ ਪ੍ਰੋਗਰਾਮ ਕਰਦੇ ਹਾਂ, ਜਿਹਦੇ ਵਿੱਚ ਆਮ ਜਨਤਾ ਅਤੇ ਸਕੂਲੀ ਬੱਚੇ ਮਿਲ ਕੇ ਫੰਕਸ਼ਨ ਕਰਦੇ ਨੇ। ਤੁਸੀਂ ਮੇਰੇ ਖਿਆਲ ਸਾਨੂੰ ਹੁਣ ਇਹ ਕਹਿਣ ਦੀ ਲੋੜ ਨਹੀਂ ਹੈ ਕਿ ਜੋ ਪ੍ਰਾਈਵੇਟ ਸਕੂਲਾਂ ਦੀ ਲੁੱਟ ਸੀ, ਉਸ ਤੋਂ ਹਟ ਕੇ ਜੋ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਦਾ ਮਿਆਰ ਵੱਧ ਰਿਹਾ ਹੈ, ਵਧੀਆ ਬਣ ਰਿਹਾ ਹੈ, ਉਹ ਸਭ ਤੁਹਾਡੇ ਸਾਹਮਣੇ ਹੈ। ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਸਵੇਰ ਤੋਂ ਹੀ ਤੁਹਾਡੇ ਸਾਹਮਣੇ ਸਟੇਜ ਤੇ ਪਰਫਾਰਮ ਕਰ ਰਹੇ ਨੇ। ਜਿੰਨਾ ਕੌਨਫੀਡੈਂਸ, ਜਿੰਨਾ ਆਤਮ ਵਿਸ਼ਵਾਸ ਇਹਨਾਂ ਦੇ ਵਿੱਚ ਹੈ, ਚਾਹੇ ਉਹ ਪੜ੍ਹਾਈ ਹੈ, ਚਾਹੇ ਉਹ ਕੋ-ਕਰਿਕੂਲਰ ਐਕਟੀਵਿਟੀਜ਼ ਨੇ, ਚਾਹੇ ਉਹ ਗੇਮਸ ਨੇ, ਜੋ ਇਹਨਾਂ ਦੀ ਪਾਰਟਿਸਿਪੇਸ਼ਨ ਹੈ, ਉਹ ਕੋਈ ਲੁਕੀ ਹੋਈ ਨਹੀਂ ਹੈ, ਤੁਹਾਡੇ ਸਾਹਮਣੇ ਹੈ। ਜਦੋਂ ਵੀ ਕਦੇ ਵੀ ਮੁਕਾਬਲਾ ਹੋਇਆ ਹੈ ਪ੍ਰਾਈਵੇਟ ਸਕੂਲਾਂ ਦਾ ਤੇ ਸਰਕਾਰੀ ਸਕੂਲਾਂ ਦਾ, ਚਾਹੇ ਉਹ ਗੇਮਸ ਦੇ ਵਿੱਚ ਹੈ, ਚਾਹੇ ਉਹ ਪੜ੍ਹਾਈ ਦੇ ਵਿੱਚ ਹੈ, ਹਮੇਸ਼ਾ ਸਰਕਾਰੀ ਸਕੂਲ ਦੇ ਬੱਚੇ ਮੱਲਾਂ ਮਾਰਦੇ ਨੇ। ਜਿਸ ਤਰ੍ਹਾਂ ਇੰਟਰਵਿਊ ਵੀ ਲੈ ਰਹੇ ਸੀ ਉਦੋਂ ਸਾਰੇ ਜਣੇ ਹੀ, ਮੇਰੇ ਖਿਆਲ ਆਪਾਂ ਸਭ ਸਰਕਾਰੀ ਸਕੂਲਾਂ 'ਚੋਂ ਹੀ ਪੜ੍ਹੇ ਹੋਏ ਹਾਂ। ਜੇ ਕੋਈ ਵੀ PCS, IAS ਤੁਸੀਂ ਉਹਨਾਂ ਦੀ ਲਓ ਤਾਂ 80% ਜਿਹੜੇ ਨੇ ਉਹ ਸਰਕਾਰੀ ਸਕੂਲਾਂ ਦੇ ਵਿਦਿਆਰਥੀ ਹੀ ਅੱਗੇ ਆਉਂਦੇ ਨੇ, ਕਿਉਂਕਿ ਜੋ ਸਰਕਾਰੀ ਸਕੂਲਾਂ ਦੇ ਵਿੱਚ ਅਸੀਂ ਬੱਚਿਆਂ ਨੂੰ ਬੇਸਿਕ ਐਜੂਕੇਸ਼ਨ ਦਿੰਦੇ ਹਾਂ, ਇਹਦੇ ਉੱਤੇ ਬਹੁਤ ਮਿਹਨਤ ਹੋ ਰਹੀ ਹੈ। ਸਾਡੀ ਅੱਜ ਮੌਜੂਦਾ ਪੰਜਾਬ ਸਰਕਾਰ, ਸਿੱਖਿਆ ਵਿਭਾਗ ਜੋ ਰਲ ਕੇ ਐਫਰਟਸ ਕਰ ਰਹੇ ਨੇ। ਹੁਣੇ-ਹੁਣੇ ਸਾਡੇ ਪ੍ਰਾਇਮਰੀ ਸਕੂਲਾਂ ਦੇ ਟੀਚਰਸ, 72 ਟੀਚਰਸ ਦਾ ਇੱਕ ਬੈਚ ਫਿਨਲੈਂਡ ਭੇਜਿਆ ਗਿਆ, ਜਿਹਦੇ ਵਿੱਚ ਬਲਾਕ ਦੇ ਅਫਸਰ ਵੀ ਸੀਗੇ, ਜ਼ਿਲ੍ਹੇ ਦੇ ਅਫਸਰ ਵੀ ਸੀ। ਉਸ ਦਾ ਇੱਕੋ ਹੀ ਕਾਰਨ ਸੀਗਾ ਕਿ ਫਿਨਲੈਂਡ ਦੇ ਵਿੱਚ ਜਿਹੜੀ ਪ੍ਰੀ ਪ੍ਰਾਇਮਰੀ ਐਜੂਕੇਸ਼ਨ ਹੈ, ਯਾਨੀ 3 ਸਾਲ ਤੋਂ 6 ਸਾਲ ਦੇ ਬੱਚਿਆਂ ਨੂੰ ਕਿਸ ਤਰੀਕੇ ਨਾਲ ਪੜ੍ਹਾਉਣਾ ਹੈ, ਉਸ ਦੇ ਉੱਤੇ ਸਟੱਡੀ ਕਰਨ ਲਈ ਭੇਜੀ ਸੀ। ਇਹ ਬਹੁਤ ਹੀ ਵਧੀਆ ਉਪਰਾਲਾ ਹੈ ਸਾਡੀ ਸਰਕਾਰ ਦਾ। ਤੇ ਉੱਥੋਂ ਜਿਹੜੇ ਪਟਿਆਲੇ ਦੇ ਮਤਲਬ ਮੈਕਸਿਮਮ ਸੀਗੇ, ਉਹ 72 ਦੇ ਵਿੱਚੋਂ 14 ਜਿਹੜੇ ਮੈਂਬਰ ਸੀ, ਜਿਨ੍ਹਾਂ ਦੀ ਕਿ ਇੰਟਰਵਿਊ ਹੋਈ ਸੀ, PPTs ਹੋਈਆਂ ਸੀ, 14 ਮੈਂਬਰ ਸਾਡੇ ਪਟਿਆਲੇ ਦੇ ਆਪਣੇ ਸਿਲੈਕਟ ਹੋਏ ਸੀ।
ਤੇ ਇਹ ਉੱਥੇ ਜਾ ਕੇ ਆਏ ਨੇ ਤੇ ਉੱਥੋਂ ਬਹੁਤ ਕੁਝ ਸਿੱਖ ਕੇ ਆਏ ਨੇ ਕਿ ਕਿਸ ਤਰੀਕੇ ਨਾਲ। ਇੱਕ ਮੇਰੀ ਸਾਰੇ ਮੇਨਲੀ ਜਦੋਂ ਵੀ ਮੈਂ ਸਕੂਲਾਂ ਜਾਂਦੀ ਹਾਂ, ਪੇਰੈਂਟਸ ਦੀ ਇੱਕੋ ਹੀ ਸ਼ਿਕਾਇਤ ਹੁੰਦੀ ਹੈ ਕਿ ਸਾਡੇ ਬੱਚਿਆਂ ਨੂੰ ਕਾਪੀਆਂ ਦੇ ਵਿੱਚ ਕੰਮ ਨਹੀਂ ਕਰਵਾਇਆ ਜਾਂਦਾ। ਸੋ ਮੇਰੀ ਇੱਥੇ ਪਬਲਿਕ ਨੂੰ ਬੇਨਤੀ ਹੈ ਕਿ 3 ਤੋਂ 6 ਸਾਲ ਦਾ ਬੱਚਾ ਜਿਹੜਾ ਹੈਗਾ, ਉਸ ਨੂੰ ਖੇਡ ਵਿਧੀ ਦੇ ਨਾਲ, ਗਤੀਵਿਧੀਆਂ ਦੇ ਨਾਲ, ਖੇਡਾਂ ਖੇਡਾਂ ਦੇ ਵਿੱਚ ਹੀ ਪੜ੍ਹਾਇਆ ਜਾਂਦਾ ਹੈ। ਕਾਪੀ ਦੇ ਵਿੱਚ ਉਹ 1, 2, 3 ਪਹਿਲਾਂ ਵਾਂਗੂ ਨਹੀਂ ਕਰਾਇਆ ਜਾਂਦਾ, ਬਲਕਿ A for Apple, ਬੱਚਾ ਐਪਲ ਨੂੰ ਦੇਖ ਕੇ ਐਪਲ ਕਹਿੰਦਾ ਹੈ, ਨਾ ਕਿ ਕਾਗਜ਼ ਦੇ ਉੱਤੇ ਤਿੰਨ ਲਾਈਨਾਂ ਪਾ ਕੇ ਐਪਲ ਬਣਦਾ ਹੈ। ਸੋ ਇਹ ਸਾਡੀ ਪੰਜਾਬ ਸਰਕਾਰ ਦੀ ਸਿੱਖਿਆ ਵਿਭਾਗ ਦੀ ਇੱਕ ਰਲੀ ਮਿਲੀ ਕੋਸ਼ਿਸ਼ ਹੈ ਕਿ ਅਸੀਂ ਬੱਚਿਆਂ ਨੂੰ ਇੰਨੇ ਸਮਰੱਥ ਬਣਾ ਦਈਏ ਕਿ ਸਾਡੇ ਬੱਚੇ ਹਰ ਮੁਕਾਮ ਦੇ ਉੱਤੇ ਸਫਲ ਹੋਣ। ਆ ਹੁਣੇ ਪਿੱਛੇ CEP programme ਚਲਾਇਆ ਸੀ, ਉਹਦੇ ਵਿੱਚ ਮੇਨ ਮਕਸਦ ਹੀ ਇਹੀ ਸੀਗਾ ਕਿ ਸਾਰੀਆਂ ਕੰਪੀਟੈਂਸੀਜ਼ ਦੇ ਉੱਤੇ ਕੰਮ ਕੀਤਾ ਜਾਵੇ। ਕੰਪੀਟੈਂਸੀਜ਼ ਜਿਵੇਂ ਹਿਸਾਬ ਦੇ ਵਿੱਚ ਜੇ ਉਹਨਾਂ ਨੂੰ ਮੈਂ ਜੋੜ, ਘਟਾਓ, ਗੁਣਾ, ਤਕਸੀਮ, ਤੇ ਉਹ ਸਿਰਫ ਰੱਟਾ ਨਹੀਂ ਵੱਜਿਆ ਹੋਏਗਾ, ਬਲਕਿ ਉਹਨਾਂ ਦੇ ਜਿਹੜਾ ਕੋਈ ਵੀ ਪੈਸੇਜ ਪੈਰਾ ਦਿੱਤਾ ਹੈ, ਉਹਦੇ ਵਿੱਚੋਂ ਕੁਐਸਚਨ ਲੱਭ ਕੇ ਸਮਝ ਕੇ ਜਵਾਬ ਦੇਣਾ। ਸੋ ਇਹ ਸਾਡੀ ਸਾਰਿਆਂ ਦੀ ਮਿਹਨਤ ਹੈ ਤੇ ਮੈਨੂੰ ਪੂਰੀ ਉਮੀਦ ਹੈ ਕਿ ਅੱਜ ਤੁਸੀਂ ਸਾਡਾ ਸਹਿਯੋਗ ਦਿਓਗੇ ਤੇ ਵੱਧ ਤੋਂ ਵੱਧ ਬੱਚਿਆਂ ਨੂੰ, 3 ਤੋਂ 6 ਸਾਲ ਵਾਲਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਦਾਖਲ ਕਰਾਓਗੇ, ਤਾਂ ਕਿ ਤੁਸੀਂ ਉਹ ਬੱਚਿਆਂ ਦਾ ਅਤੇ ਦੂਜੇ ਜਿਹੜੇ ਪ੍ਰਾਈਵੇਟ ਸਕੂਲ ਦੇ ਵਿੱਚ ਪ੍ਰੈਪਰੇਟਰੀਜ਼ 'ਚ ਬੱਚੇ ਜਾਂਦੇ ਨੇ, ਉੱਥੇ ਸਿਰਫ ਖਾ ਪੀ ਕੇ, ਖੇਡ ਕੇ, ਸੌਂ ਕੇ ਆ ਜਾਂਦੇ ਨੇ, ਪਰ ਸਾਡੇ ਬੱਚੇ ਜੋ ਐਕਟੀਵਿਟੀਜ਼ ਕਰਦੇ ਨੇ, ਤੁਸੀਂ ਸਵੇਰ ਤੋਂ ਦੇਖ